ਬੰਦੇ ਮਾਰ ਸੌ ਰੁਪਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਲੋ ਜੀ, ਆਪਾਂ ਅੱਜ ਆਪਣੀਆਂ ਬੱਕਰੀਆਂ ਵਾਸਤੇ ਮੂੰਗਫਲੀ ਦਾ ਨੀਰਾ ਲੈਣ ਵਾਸਤੇ ਆਏ ਸੀ। ਇਹ ਲਗਭਗ ਆਪਣੇ ਤੋਂ ਤਿੰਨ ਚਾਰ ਕਿਲੋਮੀਟਰ ਦੂਰ ਹੈ, ਡਿੰਗ ਮੰਡੀ ਪਿੰਡ ਹੈ, ਉੱਥੋਂ ਲਈਦਾ ਅਤੇ ਉਹ ਰਾਜਸਥਾਨ ਦਾ ਏਰੀਆ, ਯਾਨੀ ਕਿ ਲਾਗੇ ਰਾਜਸਥਾਨ ਰਹਿੰਦਾ ਅਤੇ ਇਹ ਰਾਜਸਥਾਨ ਦਾ ਮਾਲ ਆ ਸਾਰਾ ਹੀ। ਇਹ ਉੱਥੋਂ ਬੰਦੇ ਮਤਲਬ ਇਕੱਠਾ ਕਰਦੇ ਆ ਇਸ ਏਰੀਆ ਇੱਥੇ। ਇਹ ਸਾਰਾ ਏਰੀਆ ਸਾਰਾ ਭਰਿਆ ਹੋਇਆ ਸੀ ਪਹਿਲਾਂ ਇਹ ਇੱਥੇ ਗਵਾਰੇ ਦਾ ਨੀਰਾ, ਮੂੰਗਫਲੀ ਦਾ ਅਤੇ ਤੇਰਾ ਰੱਬ ਭਲਾ ਕਰੇ ਆਪਣਾ ਵੀ ਮੂੰਗੀ ਦਾ। ਇਹ ਸਾਰਾ ਉੱਥੋਂ ਮਾਲ ਇਕੱਠਾ ਕਰਕੇ ਫਿਰ ਅੱਗੇ ਅੱਗੇ ਮਤਲਬ ਜਿੱਥੇ ਵੀ ਬੰਦੇ ਆਪਣੀ ਮੰਗ ਕਰਦੇ ਪੰਜਾਬ, ਹਰਿਆਣਾ, ਯੂਪੀ 'ਚ, ਅਤੇ ਉੱਥੇ ਬੰਦੇ ਆਪਣਾ ਇਹ ਪਹੁੰਚ ਕਰਦੇ ਨੇ। ਠੀਕ ਹੈ ਜੀ, ਵਧੀਆ ਕੰਮ ਹੈ ਬਾਈਆਂ ਦਾ। ਅਤੇ ਇੱਧਰ ਦੀ ਸੂਰਜ ਪੈਂਦਾ, ਥੋੜ੍ਹਾ ਜਿਹਾ ਕਲੀਅਰ ਨਹੀਂ ਆਉਂਦਾ। ਅਤੇ ਇਹ ਬਾਈਆਂ ਦਾ ਆਪਾਂ ਨੰਬਰ ਮੈਂ ਵੀਡੀਓ 'ਚ ਪਾ ਦੂੰਗਾ ਅਤੇ ਸੰਪਰਕ ਕਰ ਲਿਓ ਬਾਈਆਂ ਨਾਲ। ਅਤੇ ਕਿਸੇ ਵੀ ਚੀਜ਼ ਦੀ ਲੋੜ ਹੋਵੇ ਨੀਰੇ ਦੀ, ਜਿੱਦਾਂ ਮੂੰਗਫਲੀ ਦਾ, ਗਵਾਰੇ ਦਾ ਅਤੇ ਮੂੰਗੀ ਦਾ ਨੀਰਾ ਲੈਣਾ ਹੋਵੇ ਤਾਂ ਬਾਈਆਂ ਨਾਲ ਲੈ ਸਕਦੇ। ਸਾਫ਼ ਸੁਥਰਾ ਕੰਮ ਹੈ ਬਾਈਆਂ ਦਾ, ਵਧੀਆ ਮਾਲ ਲਿਆਉਂਦੇ ਨੇ ਉੱਧਰ ਰਾਜਸਥਾਨ ਦਾ। ਅਤੇ ਮੈਨੂੰ ਤਾਂ ਕਾਫੀ ਟਾਈਮ ਹੋ ਗਿਆ, ਡੇਢ ਕੁ ਸਾਲ ਦੇ ਲਗਭਗ ਬਾਈਆਂ ਕੋਲ ਹੀ ਆਉਂਦਾ ਮੈਂ ਤਾਂ, ਇੱਥੋਂ ਹੀ ਲੈਂਦਾ। ਅਤੇ ਵਧੀਆ ਕੰਮ ਹੈ ਬਾਈਆਂ ਅਤੇ ਕਿਉਂਕਿ ਸਾਫ਼ ਸੁਥਰਾ ਮਾਲ ਹੀ ਚੰਗਾ ਹੋਵੇ ਤਾਂ ਤਾਂ ਹੀ ਫਾਇਦਾ ਵਾ। ਠੀਕ ਹੈ ਜੀ, ਅਤੇ ਤੁਹਾਨੂੰ ਮੈਂ ਦਿਖਾਉਂਦਾ ਕੁਆਲਿਟੀ ਨੀਰੇ ਦੀ। ਅਤੇ ਹਰਿਆ ਨੀਰਾ, ਜਿੱਦਾਂ ਕਿ ਹਰੀ ਪੱਤੀ ਆ, ਮਤਲਬ ਪੂਰਾ ਹਰਿਆ ਨੀਰਾ, ਹਰੀ ਪੱਤੀ ਇਹਦੇ 'ਚ ਤਾਂ ਪਤਾ ਨਹੀਂ ਲੱਗਦਾ। ਦੇਖੋ ਇਹਦਾ ਹਰਿਆਪਨ ਪੂਰਾ। ਅਤੇ ਲੋੜ ਹੋਵੇ ਬਾਈ ਹੁਣ ਨਾਲ ਸੰਪਰਕ ਕਰ ਸਕਦਾ। ਅਸ਼ੋਕ ਭਰਾ, ਨੰਬਰ ਦੱਸੀ ਤੇਰਾ ਯਾਰ ਉਹਦੇ 'ਚ। ਠੀਕ ਹੈ, ਦੱਸੀ ਮਾੜਾ ਇੱਕ ਫਿਰ।
ਨਿਨਿਆਨਵੇਂ ਨੌ ਸੌ ਗਿਆਰਾਂ ਪਚਪਨ ਨੌ ਸੌ ਇੱਕ।
ਹਾਂ, ਠੀਕ ਹੈ, ਬਾਈਆਂ ਕੋਲ ਨਾ ਸਾਰੀ ਸੁਵਿਧਾ ਹੈਗੀ ਹੈ।
ਲੋਡਰ ਦੇ ਪਿੱਛੇ ਨੰਬਰ ਹੈ ਲਿਖੇ ਹੋਏ।
ਠੀਕ ਹੈ, ਹਾਂ, ਕੋਈ ਗੱਲ ਨਹੀਂ, ਉਹ ਮੈਂ ਦਿਖਾ ਦਿੰਦਾ। ਬਾਈਆਂ ਕੋਲ ਸਾਰੀ ਸੁਵਿਧਾ ਹੈਗੀ ਆ, ਮਤਲਬ ਟਰਾਲੀ, ਗੱਡੀ ਗੁੱਡੀ ਦੀ ਕੋਈ ਵਿਵਸਥਾ, ਪਹੁੰਚ ਪਾਂਚ ਸਾਰੀ ਆਪੇ ਕਰ ਦਿੰਦੇ। ਠੀਕ ਹੈ ਜੀ, ਅਤੇ ਇਹਨਾਂ ਬਾਈਆਂ ਨਾਲ ਸੰਪਰਕ ਕਰਕੇ ਆਪਾਂ ਮੰਗਵਾ ਸਕਦੇ ਨੀਰਾ ਆਪਾਂ ਬਾਈਆਂ ਕੋਲ ਅਤੇ ਵਧੀਆ ਲੋਡ।
ਲੋਡਰ ਤੋਂ ਪਿੱਛੇ ਨੰਬਰ ਨੰਬਰ ਹੈ ਜੀ।
ਠੀਕ ਹੈ ਜੀ, ਹਾਂ, ਬਾਈਆਂ ਦਾ ਨੰਬਰ, ਸੁਲਕੀ ਤੂੜਾ ਸਪਲਾਇਰ। ਠੀਕ ਹੈ ਜੀ, ਅਤੇ ਵਧੀਆ ਕੰਮ ਹੈ ਬਾਈਆਂ ਦਾ ਅਤੇ ਸਾਫ਼ ਸੁਥਰਾ। ਮੈਨੂੰ ਤਾਂ ਡੇਢ ਕੁ ਸਾਲ, ਦੋ ਸਾਲ ਹੋ ਗਏ ਜਦੋਂ ਦਾ ਮੈਂ ਜੁੜਿਆ, ਮੈਂ ਤਾਂ ਬਾਈ ਇੱਥੇ ਖੜਦਾ ਇਹਨਾਂ ਕੋਈ ਅਤੇ ਬਹੁਤ ਦੂਰ ਤੱਕ ਇਹਨਾਂ ਦਾ ਜਾਂਦਾ। ਸਾਰੀ ਜਗ੍ਹਾ ਇਹਨਾਂ ਨੇ ਭਰੀ ਸੀ ਸਾਰੀ ਪਹਿਲਾਂ, ਇਹ ਸਾਰਾ ਇੱਥੇ ਨੀਰਾ ਹੀ ਸੀ, ਮੂੰਗੀ ਦਾ ਸੀ, ਗਵਾਰੇ ਦਾ ਸੀ। ਅਤੇ ਇਹ ਗੱਟੇ ਭਰ ਕੇ ਜਿੱਦਾਂ ਵੀ ਕੋਈ ਅਗਲਾ ਮੰਗ ਕਰਦਾ, ਗੱਟਿਆਂ 'ਚ ਕਰਦਾ, ਟਰਾਲੀ 'ਚ ਕਰਦਾ ਜਾਂ ਮੰਨ ਲਾ ਵੀ ਕਿਸੇ ਗੱਡੀ 'ਚ ਕਰਦਾ, ਬੰਦੇ ਆਪੇ ਪਹੁੰਚ ਕਰਦੇ ਨੇ ਅਤੇ ਕੋਈ ਪੈਸੇ ਦਾ ਡਰ ਨਹੀਂ। ਵਧੀਆ ਕੰਮ ਹੈ ਬਾਈਆਂ ਦੀ, ਕੋਈ ਪੈਸੇ ਮਰਦਾ ਗਾ। ਠੀਕ ਹੈ ਜੀ, ਠੀਕ ਹੈ ਜੀ। ਅਤੇ ਅੱਜ ਆਪਾਂ ਵੀ ਲੋੜ ਸੀ ਆਪਾਂ ਨੂੰ ਗੁਆਰੇ ਦੀ ਅਤੇ ਆਪਾਂ ਵੀ ਅੱਜ ਮਾਲ ਲੈਣ ਆਏ ਸੀ। ਠੀਕ ਹੈ ਜੀ, ਹੁਣ ਬਾਈ ਵੇਲਾ ਆਪੇ ਮਿਹਨਤ ਕਰ ਰਹੇ ਨੇ, ਆਪੇ ਲੱਦ ਰਹੇ ਨੇ। ਠੀਕ ਹੈ, ਅਤੇ ਲੱਦ ਕੇ ਦੇਣਾ। ਅਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।